ਹਾਂਜੀ ਦੋਸਤੋ, ਜਿਹੜੀ ਅੱਜ ਫੇਰ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਮੀਤ ਦੇ ਘਰੋਂ ਇੱਕ ਪਲੂਣ ਝੋਟੀ ਆਪਾਂ ਮਿੱਤਰੋ ਸੂਣ ਵਾਲੀ ਦਿਖਾ ਰਹੇ ਹਾਂ। ਥਣ ਲੇਵੇ ਦੀ ਪੂਰੀ ਸਾਫ਼ ਹੈ, ਥੋੜ੍ਹੀਆਂ ਜਿਹੀਆਂ ਭਲਾਂ ਨੇ, ਕਿਉਂਕਿ ਪਹਿਲਣਾਂ ਦੇ ਕਿਸੇ ਕਿਸੇ ਮਿੱਤਰੋ ਪਸ਼ੂਆਂ ਦੇ ਆ ਜਾਂਦੀਆਂ ਨੇ। ਸਿੰਗਾਂ ਦੀ ਸ਼ੇਪ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਬਹੁਤ ਚੰਗੀ, ਥਣ ਲੇਵੇ ਦੀ ਬਣਤਰ ਫੇਰ ਆਪਾਂ ਕਹਣੇ ਵਧੀਆ।
ਚਲੋ ਤੇ
ਤੇ ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਗੁਰਮੀਤ ਤੋਂ ਹੀ ਲਵਾਂਗੇ। ਬਾਈ ਦਾ ਜਿਹੜਾ ਘਰ ਹੈ ਦਾਣਾ ਮੰਡੀ ਦੇ ਬਿਲਕੁਲ ਬੈਕ ਸਾਈਡ ਤੇ ਬਾਜੀਗਰ ਬਸਤੀ ਦੇ ਵਿੱਚ ਬਾਈ ਦਾ ਘਰ ਹੈ। ਸਰੀਰ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀ, ਕੱਦ ਕਾਠ ਵੀ ਚੰਗਾ ਤੇ ਥਣ ਲੇਵੇ ਦੀ ਬਣਤਰ ਤੁਹਾਨੂੰ ਕੈਮਰਾ ਨੇੜੇ ਕਰਕੇ ਇੱਕ ਵਾਰੀ ਫੇਰ ਦਿਖਾਉਣੇ ਆ। ਹਾਂਜੀ ਬਾਈ ਗੁਰਮੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ, ਤੁਸੀਂ ਦੱਸੋ?
ਠੀਕ ਹੈ ਸਿਹਤਾਂ?
ਹਾਂਜੀ, ਬਹੁਤ ਵਧੀਆ।
ਤੇ ਸੂਆ ਇਹ ਪਹਿਲਾਂ ਸੂੰਦੀ ਆ, ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਹਾਂਜੀ, ਇਹ ਪਲੂਣ ਸੂੰਦੀ ਆ, ਪਹਿਲਾ ਸੂਆ। ਦਿਨ ਇਹ ਮੇਰੇ ਹਿਸਾਬ ਨਾਲ ਇਹ 4-5 ਕੱਢ ਜੂ ਜੀ।
4-5, ਠੀਕ ਹੈ।
ਹਾਂਜੀ,
ਤੇ ਮੁੱਲ ਇਹਦਾ ਫਿਰ ਕੀ ਕਰਤਾ ਜੀ?
ਮੁੱਲ ਇਹਦਾ 1.25 ਹੈ ਜੀ।
ਤੋਰ ਕੇ ਦਿਖਾ ਦਿਓ ਜੀ। 4-5 ਦਿਨ ਮਿੱਤਰੋ ਅੰਦਾਜ਼ਾ ਸੂਣ ਦੇ ਵਿੱਚ ਬਾਕੀ ਨੇ, ਮੁੱਲ 1.25 ਆ।
ਚੋਣ ਚਾਣ ਦੀ ਬਈ ਪੋਲੀ ਆ, ਜਮਾ ਗਰੰਟੀ ਹੂ, ਥਣਾ ਥਣਾ ਦੀ ਪੋਲੀ ਆ।
ਹਾਂਜੀ, ਓਕੇ।
ਹਾਂ,
ਤੇ ਪਹਿਲੇ ਸੂਏ ਸੂਣਾ, ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਚੰਗੀ, ਸੰਭੀ ਵੀ, ਕੱਦ ਕਾਠ ਵੀ ਠੀਕ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ, ਫੇਸ ਕੁਆਲਿਟੀ ਸਰੀਰ ਪੱਖੋਂ ਚੰਗੀ ਝੋਟੀ ਆਪਾਂ ਕਹਿ ਸਕਦੇ ਹਾਂ।
ਬਸ ਬਸ ਪੁੱਤ।
ਤੇ ਮੁੱਲ ਆਪਾਂ ਫਿਰ ਇਹਦਾ ਕੀ ਕਰਤਾ ਜੀ?
ਮੁੱਲ 1.25 ਹੈ ਜੀ, ਮਾਨ ਤਾਨ ਕਰ ਦੂੰਗੇ।
1.25 ਮਾਨਤਾਨ, ਠੀਕ ਹੈ।
ਹਾਂਜੀ, ਫੋਨ ਨੰਬਰ 76269 91006।
ਤੇ ਫੋਨ ਨੰਬਰ ਦੱਸ ਦਿਓ ਜੀ।
006।
76269 91006, ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਬੈਕ ਸਾਈਡ।
ਹਾਂਜੀ, ਹਾਂਜੀ, ਐਡਰੈਸ ਬੋਲ ਦੀ ਦੁਬਾਰਾ।
ਹਾਂ, ਬੋਲ ਦਿਓ ਜੀ।
ਹਾਂ, ਨਾਮ ਗੁਰਮੀਤ ਰਾਮ ਸਨ ਆਫ ਦੇਸਰਾਜ, ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਹੈ ਜੀ ਆਪਣਾ।
ਠੀਕ ਹੈ,
ਫੋਨ ਨੰਬਰ 76269 91006।
ਓਕੇ ਜੀ।
ਫੋਨ ਦਿਖਾ ਦੇ ਮਾੜਾ ਜਿਹਾ ਖੜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਤੇ ਥਣ ਲੇਵੇ ਦੀ ਪੂਰੀ ਸਾਫ਼। ਸੋ ਸਾਰੇ ਵੀਰਾਂ ਦਾ ਧੰਨਵਾਦ।